ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ। ਗਾਜ਼ੀਆਬਾਦ ਤੋਂ ਇੱਕ ਮੁਸਲਮਾਨ ਨੌਜਵਾਨ ਸ਼੍ਰੀ ਹਰਿਮੰਦਰ ਸਾਹਿਬ ਪਹੁੰਚਦਾ ਹੈ ਅਤੇ ਸਰੋਵਰ ਦੇ ਵਿੱਚ ਉਸ ਨੌਜਵਾਨ ਵੱਲੋਂ ਚੁਲੀ ਕੀਤੀ ਜਾਂਦੀ ਹੈ ਅਤੇ ਲਗਾਤਾਰ ਸਿੱਖਾਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ। ਗਾਜ਼ੀਆਬਾਦ ਦੇ ਵਿੱਚ ਉਸ ਨੂੰ ਜੋ ਉੱਥੋਂ ਦੇ ਸਿੱਖ ਨੇ, ਉਹਨਾਂ ਵੱਲੋਂ ਪਹਿਲਾਂ ਹੀ ਉੱਥੋਂ ਦੀ ਪੁਲਿਸ ਨੂੰ ਇੱਕ ਮੰਗ ਪੱਤਰ ਦਿੱਤਾ ਸੀ। ਅੱਜ ਉਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅਤੇ ਉਹਦੇ ਵੱਲੋਂ ਮਾਫੀ ਵੀ ਮੰਗੀ ਜਾ ਰਹੀ ਹੈ। ਪਰ ਅੱਜ ਕੋਤਵਾਲੀ ਥਾਣੇ ਦੇ ਵਿੱਚ ਐਸਜੀਪੀਸੀ ਵੱਲੋਂ ਵੀ ਇੱਕ ਕੰਪਲੇਂਟ ਦਿੱਤੀ ਗਈ ਹੈ ਅਤੇ ਐਸਜੀਪੀਸੀ ਦੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਿਹੜਾ ਮੁਸਲਮਾਨ ਨੌਜਵਾਨ ਉਸ ਜਗ੍ਹਾ ਤੇ ਪਹੁੰਚ ਕੇ ਉਹਦੇ ਵੱਲੋਂ ਜਿਹੜੀ ਸਰੋਵਰ ਦੇ ਵਿੱਚ ਚੁਲੀ ਕੀਤੀ ਗਈ ਆ, ਉਹ ਇੱਕ ਬੇਅਦਬੀ ਹੈ ਅਤੇ ਉਸ ਨੌਜਵਾਨ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਉਸ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ। ਉੱਥੇ ਹੀ ਐਸਜੀਪੀਸੀ ਦੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹ ਇਕੱਲਾ ਨਹੀਂ, ਉਸ ਦੇ ਸਾਥੀ ਵੀ ਉਹਦੇ ਨਾਲ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ ਸੀ, ਪਰ ਉਹਨਾਂ ਵੱਲੋਂ ਨਤਮਸਤਕ ਨਹੀਂ ਹੋਇਆ ਗਿਆ। ਸਿਰਫ ਤੇ ਸਿਰਫ ਉਸ ਵੱਲੋਂ ਬੇਅਦਬੀ ਕਰਨ ਦੀ ਹੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਅਤੇ ਉਹ ਬੇਅਦਬੀ ਕਰਨ ਵਾਸਤੇ ਹੀ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪਹੁੰਚਿਆ ਸੀ। ਉੱਥੇ ਹੀ ਐਸਜੀਪੀਸੀ ਦੇ ਮੁਲਾਜ਼ਮਾਂ ਦਾ ਇਹ ਵੀ ਕਹਿਣਾ ਹੈ ਕਿ ਜਲਦ ਤੋਂ ਜਲਦ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਉਸ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਤੇ ਉਸ ਦੀ ਕੀ ਮਨਸ਼ਾ ਸੀ, ਇਹ ਜਿਹੜੀ ਕਲੀਅਰ ਕੀਤੀ ਜਾਵੇ, ਕਿਉਂਕਿ ਉਹ ਸ਼੍ਰੀ ਹਰਿਮੰਦਰ ਸਾਹਿਬ ਪਹੁੰਚਦਾ ਹੈ ਅਤੇ ਸ਼੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਉਸ ਵੱਲੋਂ ਸਰੋਵਰ ਦੇ ਵਿੱਚ ਜਾ ਕੇ ਚੁਲੀ ਕੀਤੀ ਜਾਂਦੀ ਹੈ। ਸ਼੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਉਹ ਨਤਮਸਤਕ ਨਹੀਂ ਹੋਇਆ। ਹੁਣ ਦੇਖਦੇ ਹਾਂ ਕਿ ਗਾਜ਼ੀਆਬਾਦ ਪੁਲਿਸ ਵੱਲੋਂ ਉਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅਤੇ ਉਹ ਮਾਫੀ ਮੰਗਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਕੋਤਵਾਲੀ ਦੇ ਵਿੱਚ ਜੋ ਐਸਜੀਪੀਸੀ ਵੱਲੋਂ ਕੰਪਲੇਂਟ ਦਿੱਤੀ ਗਈ ਹੈ, ਉਸ ਨੂੰ ਕੀ ਪੰਜਾਬ ਦੇ ਵਿੱਚ ਲਿਆਂਦਾ ਜਾਵੇਗਾ ਅਤੇ ਕੀ ਅੰਮ੍ਰਿਤਸਰ ਦੇ ਵਿੱਚ ਵੀ ਉਹਦੇ ਉੱਤੇ ਕੋਈ ਮੁਕੱਦਮਾ ਦਰਜ ਕੀਤਾ ਜਾਵੇਗਾ, ਇਹ ਹੁਣ ਆਉਣ ਵਾਲਾ ਸਮੇਂ ਦੱਸੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ ਦਰਬਾਰ ਸਾਹਿਬ ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ। ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ, ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਨਗੇ, ਉਹੀ ਸਰਵੋੱਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।